ਸਤਿ ਸ਼੍ਰੀ ਅਕਾਲ ਦੋਸਤੋ, Panjab Brief ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕਰੀਏ ਮੀਂਹ ਦੇ ਅਲਰਟ ਬਾਰੇ, ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਰਸਾਤ ਫਿਰ ਦੇਖਣ ਨੂੰ ਮਿਲ ਸਕਦੀ ਹੈ। 29, 30, 31 ਤੇ ਅਤੇ 1 ਸਤੰਬਰ ਨੂੰ ਭਾਰੀ ਮੀਂਹ ਪੈ ਸਕਦਾ ਹੈ। ਇਹਨਾਂ 4 ਦਿਨਾਂ ਦੇ ਵਿੱਚ 2 ਦਿਨ ਬਹੁਤ ਭਾਰੀ ਮੀਂਹ ਰਹੇਗਾ, 1 ਅਤੇ 2 ਦਿਨ ਝੜੀ ਦੀ ਸੰਭਾਵਨਾ ਵੀ ਪੂਰੀ ਦੱਸੀ ਜਾ ਰਹੀ ਹੈ। ਮੀਂਹ ਤੋਂ ਪਹਿਲਾਂ ਹੁਮਸ ਭਰੀ ਗਰਮੀ ਵੀ ਬਹੁਤ ਹੋਵੇਗੀ। 31 ਅਗਸਤ ਨੂੰ ਪੰਜਾਬ ਵਿੱਚ ਦੁਬਾਰਾ ਫਿਰ ਮੌਸਮ ਹਲਚਲ ਕਰੇਗਾ। ਇਸ ਦੌਰਾਨ ਪਰਤੀਆਂ ਮਾਨਸੂਨ ਪਵਨਾਂ ਅਧੀਨ ਉੱਤਰ ਪੱਛਮ ਵੱਲੋਂ 40 ਤੋਂ 50 ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਇਸ ਦੌਰਾਨ ਸੂਬੇ ਭਰ ਵਿੱਚ ਬਰਸਾਤ ਰਹੇਗੀ। ਖਾਸ ਕਰ Gurdaspur, Amritsar, ਤਰਨਤਾਰਨ, moga, Ludhiana, Jalandhar, Sangrur, Barnala, Fatehgarh Sahib, Chandigarh, mohali, Patiala ਦੇ ਇਲਾਕਿਆਂ ਵਿੱਚ ਭਾਰੀ ਬਰਸਾਤ ਦੀ ਉਮੀਦ ਹੈ। 1 ਤੋਂ 2 ਦਿਨ ਬਾਅਦ ਮੌਸਮ ਆਮ ਜਿਹਾ ਹੋ ਜਾਵੇਗਾ। ਪੰਜਾਬ ਦੇ ਵਿੱਚ ਮੌਨਸੂਨ ਦੇ ਸੀਜ਼ਨ ਦੀ ਗੱਲ ਕਰੀਏ ਤਾਂ ਇਸ ਵਾਰ 24% ਵੱਧ ਵਰਖਾ ਹੋਈ ਹੈ। ਕਈਆਂ ਥਾਵਾਂ 'ਤੇ ਹਜੇ ਵੀ ਹਲਕੀ ਹਲਕੀ ਵਰਖਾ ਹੋ ਰਹੀ ਹੈ ਅਤੇ 29, 30 ਅਤੇ 31 ਤੋਂ ਬਾਅਦ 1 ਸਤੰਬਰ ਨੂੰ ਵੀ ਇਹ ਵਰਖਾ ਦੱਸੀ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।